ਰੇਤਾ 740 ਗੱਗੀ ਦਾ ਸਿਰਾ ਬਈ।
ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਮੈਂ ਆਸ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮਿੱਤਰੋ, ਅੱਜ ਚੱਲੇ ਆਪਾਂ ਡੇਰਾ ਬੱਸੀ ਕੋਲੇ, ਹਨਾ, ਪਿੰਡ ਹੈਗਾ ਕਰਕੌਰ ਤੇ ਉੱਥੇ ਹੈਗਾ trolly khich mukabla। ਤੇ ਅੱਜ ਆਪਾਂ ਚੱਲੇ ਆ CD 100 ਤੇ। ਤੇ ਮਿੱਤਰੋ, ਟਰੈਕਟਰ ਤੇ ਟਰਾਲੀਆਂ 'ਚ ਲੈ ਕੇ ਨਹੀਂ ਚੱਲੇ, ਹਨਾ, ਕਿਉਂਕਿ ਥੋੜੀ ਤਕਨੀਕੀ ਖਰਾਬੀ ਸੀਗੀ। ਇੱਕ ਰੂਲ ਜੇ ਨਹੀਂ ਸਹੀ ਹੈਗੇ ਯਾਰ ਮਿੱਤਰੋ, ਸਵਾਦ ਜਿਹਾ ਨਹੀਂ ਆਉਂਦਾ ਖੇਡਣ ਦਾ। ਤੇ ਕੋਈ ਨਾ, ਚਲੋ ਅਗਲੇ ਮੇਲੇ ਤੇ ਦੇਖਦੇ ਆ, ਹਨਾ। ਤੇ ਆਪਾਂ ਅੱਜ ਚੱਲੇ ਆ ਮੋਟਰਸਾਈਕਲ ਤੇ, ਤੁਹਾਨੂੰ ਮੇਲਾ ਦਿਖਾਉਣੇ ਆ ਤੇ ਨਾਲੇ ਆਪ ਇੰਜੋਏ ਕਰਦੇ ਆ। ਤੇ ਆਜੋ ਮਿੱਤਰੋ, ਬਣੇ ਰਹੋ ਵਲੌਗ ਦੇ ਵਿੱਚ ਤੇ ਆਜੋ ਫਿਰ ਚੱਲਦੇ ਆ। ਲੋ ਜੀ ਮਿੱਤਰੋ, ਕਹਿੰਦੇ ਰਾੜਾ ਸਾਹਿਬ ਪਹੁੰਚ ਗਏ ਆ ਤੇ ਕਰੋ ਨਮਸਕਾਰ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਤੇ ਹੁਣ ਚੱਲਦੇ ਆ, 100 ਕਿਲੋਮੀਟਰ ਰਹਿ ਗਿਆ ਨਾ ਪੂਰਾ। ਚੈਨਲ ਕਰ ਲਿਓ ਸਬਸਕ੍ਰਾਈਬ ਮੁੰਡਿਓ, Gopi Uppal। ਮੋਟੇ ਨੂੰ ਫੇਰ ਭੁੱਖ ਲੱਗ ਗਈ। ਇੱਕ ਤੈਨੂੰ ਭੁੱਖ ਵਾਲੀ ਲੱਗਦੀ ਆ ਮੋਟੇ, ਕੀ ਚੱਕਰ ਆ ਤੈਨੂੰ? ਮਿੱਤਰ ਰੁਕੇ ਸੀ ਆਹ ਢਾਬੇ ਦੇ ਅੱਗੇ ਵੀ ਆਪਣੇ ਵਲੋਗਾਂ ਦੇਖਣਾ ਢਾਬਾ ਇਹ। ਤੇ ਮਾਜ਼ਾ ਲਿਆ ਵਾ, ਪੀਂਦੇ ਆ। ਮੋਟਾ ਬਾਈ ਕਹਿੰਦਾ ਝੂਟੇ ਲੈਣੇ ਆ। ਹੈ ਮੋਟੇ, ਝੂਟੇ ਝੂਟੇ ਹੋ ਜਾਣ। ਵਾਓ, ਕਹਿੰਦਾ ਜਵਾਕ ਆ।
ਜਵਾਕਾਂ ਨਾਲ ਵੀ ਭੈੜਾ ਮੈਂ ਤਾਂ।
ਇਹ ਵਧੀਆ ਚੀਜ਼ ਆ ਨਾ। ਓ ਵਾਓ, ਹਾਏ ਮੋਟੇ ਗੁਗਲੂ ਏ। ਲੋ ਵੀ ਮਿੱਤਰੋ, ਕਹਿੰਦੇ ਜਾਮ ਚ ਫਸ ਗਏ ਆ, ਰਾਜਪੁਰੇ ਆ ਗਏ। ਤੇ ਇੱਥੋਂ ਹੁਣ ਇੱਧਰ ਸਾਈਡ ਨੂੰ ਜਾਵਾਂਗੇ ਜੀਰਕਪੁਰ ਨੂੰ। ਤੁਹਾਨੂੰ ਪਤਾ ਹੀ ਯਾਰ, ਇੱਥੇ ਜਾਮ ਬਹੁਤ ਜ਼ਿਆਦਾ ਲੱਗਦਾ ਹਨਾ।
ਔਰ ਐਵੇਂ ਥੋੜਾ ਕਹਿੰਦੇ ਆ, ਖੰਨੇੋਂ ਕਰਾ ਕੇ ਮੁੱਛ ਕੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ।
ਕਰਾ ਕੇ ਮੁੱਛ ਕੁੰਡੀ ਗੋਰੀਏ ਰਾਜਪੁਰੇ ਕੋਲ। ਚਲੋ ਤਾਂ ਕਰਨ ਔਜਲੇ ਨੇ ਕਿਹਾ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ।
ਸ਼ੁਗਲ ਮੇਲੇ ਹੀ ਕਰਦੇ ਆ।
ਹਾਂ ਮਿੱਤਰੋ, ਕਹਿੰਦੇ ਜੀਰਕਪੁਰ ਨੂੰ ਮੁੜ ਗਿਆ, ਜੀਰਕਪੁਰ ਨੂੰ ਰਹਿ ਗਿਆ ਮੇਲਾ 20 ਕਿਲੋਮੀਟਰ। ਦੇਖਦਾ ਮਾਹੌਲ ਜਾ ਕੇ, ਆ ਜਾਓ ਫਿਰ, ਨਾਲ ਤੁਹਾਨੂੰ ਦਿਖਾਉਂਦੇ ਆ ਸਾਰੇ ਟਰੈਕਟਰ ਚੱਲਦੇ ਅੱਜ। ਲੋ ਵੀ ਮਿੱਤਰੋ, ਪਹੁੰਚ ਗਿਆ ਮੇਲੇ ਤੇ। ਕੱਟ ਪੂਰਾ ਇੱਧਰ ਖੜਿਆ ਟਰੈਕਟਰ ਉੱਟਰ ਦੇਖੋ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਚੱਲ ਕੇ ਮਿੱਤਰੋ ਕੀ ਬਣਦਾ, ਦਿਖਾਉਂਦੇ ਟਰੈਕਟਰ ਚੱਲਦੇ ਅੱਜ।
ਉਹ ਉੱਧਰ ਲਾ ਦਿੰਦੇ, ਉਹ ਦੇ ਆਪਾਂ ਕਿਹੜਾ ਹੁਣ ਜਾਣਾ, ਸਾਰਾ ਦੇਖ ਕੇ ਜਾਣਾ।
ਮਿੱਤਰੋ, ਗੱਗੀ ਬਾਂਸਰੇ ਵਾਲਾ ਟਰੈਕਟਰ ਬਹੁਤ ਲੋਡ ਆ ਮਿੱਤਰੋ, ਦੇਖੋ ਫਿਰ।
ਤੇਰੇ ਮੇਰੇ ਪਿਆਰ ਦੀ। ਆਓ ਵੇਖੋ ਮੇਰੇ ਵੀਰੋ, ਆਓ ਕਹਿੰਦੇ ਸੱਚੀ ਬਾਂਸਰਾ ਮੇਰੇ ਵੀਰੋ। ਆਓ ਵੇਖੋ, ਇਹਨੂੰ ਕਹਿੰਦੇ ਅਸਕਰ ਦੇ ਨਾਂ ਨਾਲ ਜਾਣਿਆ ਜਾਂਦਾ। ਇਹ ਮੁੰਡਾ ਅਸਕਰ ਦੇ ਨਾਂ ਨਾਲ ਜਾਣਿਆ ਜਾਂਦਾ।
ਚੱਕਰ ਮਿੱਤਰੋ ਬੋਲ ਪਿਆ, ਚੱਕਰ ਪੈ ਗਿਆ ਸੋਨਾਲੀਕਾ ਨੂੰ।
ਬਰੇਟਾ 739 ਗੱਗੀ ਬਾਂਸਰਾ ਬਾਈ, ਬਰੇਟਾ 744 ਗੱਗੀ ਬਾਂਸਰਾ।
ਮਿੱਤਰੋ ਸੀਜ ਮਾਰ ਗਿਆ ਟਰੈਕਟਰ ਸੋਨਾਲੀਕਾ।
ਬਰੇਟਾ 744 ਗੱਗੀ ਬਾਂਸਰਾ।
ਲਓ ਮਿੱਤਰੋ, ਪਹੁੰਚ ਗਿਆ ਮੇਲੇ ਤੇ। ਆ ਖੜਾ 744 ਤੇ ਉਧਰ ਸੋਨਾਲੀਕਾ ਨੂੰ ਚੱਕਰ ਪੈ ਗਿਆ, ਤੁਹਾਨੂੰ ਦੇਖਿਆ ਹੀ ਹੈ ਪਹਿਲਾਂ ਵੀਡੀਓ 'ਚ ਨਾ। ਆ ਇੱਧਰ ਖੜਾ ਅਗਲੀ ਲੈਣ ਹੋਣਾ ਦਾ, ਇੱਧਰ ਲਾਈ ਵਾਲਾ ਬਾਈ। ਮਿੱਤਰੋ, ਪਹੁੰਚ ਗਿਆ ਮੇਲੇ ਤੇ, ਤੇ ਪਹਿਲਾਂ ਇੱਕ ਟਰੈਕਟਰ ਚੱਲਿਆ ਨਾ, ਫਿਰ ਜੇਡੀ ਚੱਲ ਗਿਆ, ਗਿੱਲੀ ਨਾ ਗਿੱਲੀ ਨੈਣ ਵਾਲਿਆਂ ਦਾ ਚੱਲ ਗਿਆ ਤੇ ਤੀਜਾ ਸੋਨਾਲੀਕਾ ਚਲਾਇਆ ਗੱਗੀ ਨੇ, ਉਹ ਅੱਧ ਚ ਸੀਜ ਵੱਜ ਗਿਆ ਦੂਜੇ ਗੇੜੇ ਤੇ ਹੁਣ ਚੌਥਾ ਟਰੈਕਟਰ ਚੱਲਣ ਲੱਗਿਆ।
ਫਿਰ ਜੇਡੀ। ਗਿੱਲੀ ਨੈਣ। ਚੌਥਾ ਚੱਲਣ।
ਕੁੱਲ 36 ਟਰੈਕਟਰ ਆਏ ਹੋਏ ਆ ਇੱਥੇ ਹਨਾ।
ਦਿਨ ਚੜਾਉਣਗੇ ਇਹ।
ਸਵੇਰੇ ਸਾਧਰੇ ਨਿਬੜੂਗਾ। ਤੇ ਆਜੋ ਮਿੱਤਰੋ, ਫਿਰ ਕਰੋ ਮੇਲਾ ਇੰਜੋਏ, ਤੁਸੀਂ ਦੇਖੋ, ਸਵਾਦ ਲਓ ਹਨਾ।
ਉਹਦੇ ਨਾਲ ਖੜੇ ਦੀ।
ਆ ਚੌਥਾ ਟਰੈਕਟਰ ਚੱਲਣ ਲੱਗਿਆ ਮਿੱਤਰੋ, ਗੱਗੀ ਬਾਂਸਰੇ ਵਾਲਾ ਤੇ 744। ਕਹਿੰਦੇ ਲੋਡ ਫੁੱਲ ਅੱਜ ਟਰੈਕ ਦੇ ਵਿੱਚ ਮੋਟੇ।
ਕੱਢਦਾ ਟਰੈਕਟਰਾਂ ਦਾ। ਇੱਥੇ ਚੀਕ ਪੈਂਦੀ ਆ ਕਿ ਆਹ ਮੋੜ ਤੇ।
ਆਹ ਮੋੜ ਬਾਹਲੀਆਂ ਯਹਿਣੀਆਂ ਲੈਂਦਾ, ਇੱਥੇ ਪਤਾ ਲੱਗਦਾ ਇੱਥੇ ਆ ਕੇ।
ਸੋਨਾਲੀਕਾ ਨੂੰ ਚੰਗਾ ਲੱਗਦਾ ਇਹ ਯਾਰ।
ਹਾਂ।
ਲਓ ਉਧਰਲੇ ਪਾਸੇ ਕਹਿੰਦੇ ਜੱਗਿਆ 744 ਦਾ ਕੰਮ ਪੂਰਾ ਵਧੀਆ ਚੱਲ ਰਿਹਾ। ਆਓ ਵਧੀਆ ਚੱਲ ਰਿਹਾ ਮੇਰੇ ਵੀਰੋ, ਜੱਗੀ ਬਾਂਸਰਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਐ ਕਹਿੰਦੇ ਬਰੇਟਾ 744 ਗੱਗੀ ਬਾਂਸਰਾ ਮੇਰੇ ਵੀਰੋ। ਉਹ ਕਹਿੰਦੇ ਬਰੇਟਾ ਗਰੁੱਪ ਦੇ ਨਾਂ ਨਾਲ ਮਸ਼ਹੂਰ ਹੋਇਆ।
ਖੜ ਗਿਆ, ਉਹ ਵੀ ਇੱਥੇ ਹੀ ਖੜਿਆ ਸੀਗਾ।
ਆਹ ਮੋੜ ਬੜਾ ਘੈੜਾ ਮਿੱਤਰੋ।
ਕਬੂਤਰਾਂ ਦਾ ਮਾਰ ਜਾਂਦਾ ਕਹਿੰਦੇ। ਕੱਚੇ ਨਾਲ ਤੇ ਨਾਲ ਕਹਿੰਦੇ ਹਾਹੇ ਨਾਲ ਹਲ, ਤੇ ਕਹਿੰਦੇ ਟੈਂਕੇ ਨਾਲ ਟਾਈਮ। ਆਹ ਕਹਿੰਦੇ ਲੱਗਿਆ ਹੋਇਆ ਮੇਰੇ ਮਿੱਤਰੋ, ਟਾਈਮ ਲੱਗਿਆ ਹੋਇਆ, ਪਾਣੀ ਵਾਲੇ ਭਰਾਵਾਂ ਦਾ ਧੰਨਵਾਦ ਆ। ਇਹ ਆ ਜਿਹੜਾ ਪਹਿਲੀ ਹੈ।
ਪਹਿਲਾ ਗੇੜਾ ਮਿੱਤਰੋ 744 ਦਾ।
ਜੱਗਿਆ 744 ਨੂੰ ਆਵਾਜ਼, ਆਓ 744 ਵਾਲਿਆ ਆ ਜਾ ਨੇੜੇ, ਇਹ ਕੰਮ ਖਿੱਚਣਾ ਪੈਣਾ ਥੋੜਾ ਜਿਹਾ ਹੋਰ ਨੇੜੇ ਲਾ ਲਾ, ਫਿਰ ਜਾਨ ਸੁਖਾਲੀ ਹੋ ਜੂਗੀ। ਔਰ ਸਾਹਮਣੇ ਤੇਰੇ ਔਰ ਫੇਰ ਲੱਗਾ ਹੋਇਆ ਮੇਰੇ ਅਗਰ ਪੈਂਦੀ ਪਾਰ ਦਾ ਧੰਨਵਾਦ ਹੈ। ਉਧਰ ਸਰਪੰਚ ਸਾਹਿਬ ਜਾਮ ਲੱਗਿਆ ਹੋਇਆ ਟਰੈਕਟਰ ਜਿਹਨਾਂ ਦਾ ਮੈਚ ਹੈਗਾ ਉਹਨਾਂ ਦੇ ਆਉਣ ਤੋਂ ਖੜੇ ਆ, ਥੋੜਾ ਜਿਹਾ ਗਰਾਊਂਡ ਦੀ ਕੰਡੀਸ਼ਨ ਹੋ ਜੇ ਤੇ ਉਹ ਸੈੱਟ ਕਰਵਾ ਦਿਓ। ਨਾਲੇ ਜਿਹੜੇ ਵਿਚਾਰੇ ਯਾਤਰੀ ਫਸੇ ਹੋਏ ਨੇ ਲੋਕ, ਉਹਨਾਂ ਦੇ ਟਾਈਮ ਨਾਲ ਮੰਜ਼ਿਲ ਤੇ ਜਾਣਾ ਹੋਣਾ, ਉਹ ਸੈੱਟ ਕਰਵਾ ਲਓ, ਕਿਉਂਕਿ ਹਨੇਰਾ ਨਾ ਹੋ ਜਾਵੇ, ਫਿਰ ਲਾਈਟਾਂ ਬਹੁਤੀਆਂ ਤੰਗ ਕਰਦੀਆਂ ਨੇ। ਇਸ ਕਰਕੇ ਬੇਨਤੀ ਆ, ਹੁਣ ਵਧੀਆ ਚੱਲ ਰਿਹਾ, ਹੁਣ ਵਧੀਆ ਚੱਲ ਰਿਹਾ। ਰੋਡ ਤੇ ਕਿਸੇ ਵੀ ਵੀਰ ਦੀ ਗੱਡੀ ਗਲਤ ਤਰੀਕੇ ਨਾਲ ਖੜੀ ਆ, ਆਹ ਕੋਟੀ ਪੁੱਛ ਗਿਆ, ਰਮਣੀ ਪੁੱਛ ਗਿਆ, ਇਹਨੂੰ ਰਮਣੀ ਭੱਗੂ ਕਹਿੰਦੇ। ਹਾਂਜੀ ਹਾਂ, ਮੈਂ ਟਰਾਲੀ ਭਰ ਜਾਵਾਂ। ਜਿਹੜੇ ਟਰੈਕਟਰ ਦਾ ਮੈਚ ਆ ਜੀ, ਉਹਨੇ ਗੱਡੀ ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ।
ਆਹ ਮੋੜ ਤੇ ਬੜਾ ਲੋੜ ਆ।
ਹੁਣ ਕੰਮ ਨੇੜੇ ਹੀ ਲੱਗਾ ਹੋਇਆ ਮੁੰਡਿਆ, ਕੰਮ ਨੇੜੇ ਹੀ ਲੱਗਾ ਹੋਇਆ। ਖਿੱਚ ਕੇ ਜਵਾਨਾ, ਖਿੱਚ ਕੇ। ਇਸ ਤੋਂ ਬਾਅਦ ਅਰਜਨ ਲੋਬੋ ਦਲੇਰ ਗਰੁੱਪ ਵਾਲਿਆਂ ਦਾ। 5 ਮਿੰਟ 36 ਸੈਕਿੰਡ 13 ਮਾਈਕਰੋ।
ਇਹਦਾ ਟਾਈਮ ਹੈ ਮਿੱਤਰੋ 5 ਮਿੰਟ 38 ਸਕਿੰਟ, 5:32 ਤੇ 13 ਮਾਈਕਰੋ ਇਹਦਾ ਸਮਾਂ ਵਾ 744 ਆ।
5:32, 5:32, 13 ਮੈਕਰੋ। ਗਿੱਲੀ ਨੈਣ ਦਾ ਲੱਗਿਆ ਹੋਇਆ 3:29।
ਗਿੱਲੀ ਲੈਣ ਦਾ 3 3:29।
ਠੀਕ।
ਦੇਖੋ ਫਿਰ ਮਿੱਤਰੋ ਆਉਂਦਾ ਅਰਜਨ ਫਾਕੇ ਵੜਦਾ, ਇਹ ਚੱਕੂ ਸਾਰਿਆਂ ਦਾ ਟਾਈਮ ਮੈਂ ਕਹਿੰਦਾ ਅੱਜ ਬਹੁਤ ਤੇਜ਼ ਆਉਂਦਾ ਹਨਾ। ਇਹ ਵੀ ਨਾਮੀ ਟਰੈਕਟਰ ਆ, ਨਾਮੀ।
ਕਹਾਣੀ ਦਾ ਬਣ ਜਾਣੀ ਸੀ ਜੇ ਪਹਿਲਾ ਗੇੜਾ ਮੋੜ ਦੇ ਉੱਤੇ ਮੈਂ ਤਾਂ ਵੀ ਨੇੜੇ ਰਿਹਾ ਗੱਡੀ, ਕਿਤੇ ਨਾ ਕਿਤੇ ਪੁਆਇੰਟ ਦੇ ਵਿੱਚ ਕਮੀ ਪਈ ਆ। ਇਹਦਾ ਟਾਈਮ ਆ ਜੀ 3 ਮਿੰਟ 36 ਸੈਕਿੰਡ 88 ਮਾਈਕਰੋ।
3 ਮਿੰਟ 38 ਸਕਿੰਟ 88 ਮਾਈਕਰੋ ਟਾਈਮ ਆ ਮਿੱਤਰੋ ਇਹਦਾ।
ਸੈਕਿੰਡ।
ਕਹਿੰਦੇ ਪਤਾ ਨਹੀਂ ਲੱਗਦਾ ਐਂਟਰ ਦੇ ਜ਼ੋਰ ਦਾ, ਉਹ ਗੱਲ ਹੋਈ ਪਈ ਆ ਤਾਂ ਕਹਿੰਦੇ ਗੱਲ ਸੱਚ ਹੋਈ ਪਈ ਆ, ਪਰ ਮੂੰਹ ਥੱਲੇ ਨਹੀਂ ਲਾਉਂਦਾ।
ਟਰੈਕਟਰ ਸੌਖਾ ਬਹੁਤ ਆ ਦੂਜੇ ਨਾਲੋਂ।
ਹਾਂ।
ਆਹੀਂ ਤਾਂ ਓਵਰ ਕਰਕੇ ਰੇਸ ਮਾਰਦਾ ਉਹ ਟਰੈਕਟਰ ਬਾਹਲਾ ਦੂਜਿਆਂ ਨਾਲੋਂ ਸੌਖਾ ਇਹ, ਲੇਕਿਨ ਇੱਧਰ ਹੀ ਰੜੀ ਲਊ ਇਹ। ਬਹੁਤ ਸੌਖਾ ਟਰੈਕਟਰ ਆ ਦੂਜੇ ਟਰੈਕਟਰਾਂ ਨਾਲੋਂ। ਜਿੰਨੇ ਚੱਲਿਆ ਸਾਰਿਆਂ 'ਚ ਵਧੀਆ ਮੈਨੂੰ ਇਹ ਲੱਗਿਆ। ਆਹ ਮੋੜ ਤੇ ਮਰਦੇ ਨੇ ਟਰੈਕਟਰ।
ਹੂੰ।
ਲੰਘ ਚੱਲਿਆ।
ਖਿੱਚ ਕੇ ਖਿੱਚ ਕੇ ਕੰਮ ਨੂੰ। ਆਹ ਬਹੁਤ ਵਧੀਆ ਪੋਜੀਸ਼ਨ ਆ ਹਲੇ ਵੀ ਟਰੈਕਟਰ ਦੀ। ਆਹ ਕਹਿੰਦੇ ਜੀ ਐਸ ਵੈਸੀ ਟਰਾਲੀ ਪੁੱਜ ਗਿਆ ਅੰਦਰ ਰੰਧੇਵਿਆਂ ਭਰੀ, ਰੰਧੇਵਿਆਂ ਭਰੀ ਕਮੇਟੀ ਕਾਰਵਾਈ ਦੇਖ ਰਹੇ ਆ ਸਾਡਾ ਵੀਰ।
ਲੈ।
ਪਹਿਲਾ ਗੇੜਾ ਨੇੜੇ ਲੱਗਦਾ ਜਾਂਦਾ। ਖਿੱਚ ਕੇ ਕੰਮ ਨੂੰ ਖਿੱਚ ਕੇ। ਉਹ ਬੜੀ ਵਧੀਆ ਪੋਜੀਸ਼ਨ ਬਣਦੀ ਜਾ ਰਹੀ ਆ, ਪਰ ਪੋਜੀਸ਼ਨ ਟਰੈਕਟਰ ਦੀ ਵੀ ਕੈੜੀ ਬਣੀ ਪਈ ਆ।
ਮੁਸ਼ਕਲ ਆ ਉਹਦੇ ਸਿਰੇ ਲੱਗਣ ਵਾਲਾ ਹੀ।
ਉੱਤੇ ਟਰੈਕਟਰ ਦੇ ਟਰਾਲੀ ਦੇ ਇੰਨਾ ਕੰਮ ਖਿੱਚਵਾ ਹੋ ਗਿਆ ਸੀ।
ਗੇੜਾ ਫੜਦਾ ਉਹ ਟਰੈਕਟਰ, ਦੇਖ ਲਈਏ ਸਭ ਦਾ ਟਾਈਮ ਚੱਕੂ।
ਹੁਣ ਜਾਨ ਸਖਾਲੀ ਆ, ਹੁਣ ਜਾਨ ਸਖਾਲੀ ਆ। ਪਾ ਦੇ ਤੇਰਾ ਉਤਰਾ ਗੇਰ। ਜੱਗਾ ਸਰਬੀ ਜੀ ਕਿੱਥੇ ਨੇ? ਸਾਹਮਣੇ ਦੇਖੀਏ ਇਸ ਵੇਲੇ ਚੱਲਦਾ ਹੋਇਆ ਟਰੈਕਟਰ ਮਹਿੰਦਰਾ ਮਹਿੰਦਰਾ 575।
ਰੇਸ ਆਪ ਨਹੀਂ ਕਰਦੀ ਰੰਧੇਵਾ
ਔਰ ਬੱਲੇ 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 ਬਣੀ ਹੋਈ ਮਿੱਤਰੋ।
ਬਹੁਤ ਸੋਹਣਾ ਚੱਲਦਾ ਟਰੈਕਟਰ ਯਾਰ।
ਬਲੋ ਵੀ ਬਹੁਤ ਚੱਲਦੀ ਹੈ ਪਰਲੇ ਪਾਸੇ।
ਉਹ ਤਾਂ ਹੁਣ ਚੱਲਣੇ ਆ। ਢਿੱਡ ਤਾਂ ਇਕੱਠਾ ਕੀਤਾ ਪਿਆ ਵਿਚਾਰੇ ਦਾ।
ਹੋ ਗਿਆ ਕੰਮ,
ਗਿਆ ਗਿਆ ਟਰੈਕਟਰ
ਸੀਜ ਹੋ ਗਿਆ ਮਿੱਤਰੋ,
ਗਿਆ।
ਸੀਜ ਮਾਰ ਗਿਆ।
ਟਾਈਮ ਤਾਂ ਦੱਸੋ ਮਾੜਾ ਇਹਦਾ ਕਿੰਨਾ ਸੀਗਾ।
ਉਸਤਾਦ।
ਆਉਂਦਾ ਮਿੱਤਰੋ ਦੂਜਾ ਰਾਉਂਡ ਪੂਰਾ ਕਰਦਾ ਟਰੈਕਟਰ।
ਉੱਥੇ ਖੋਲ ਥੋੜਾ ਜਿਹਾ ਕੰਮ। ਉਹ ਬਾਦ ਦੇ ਉੱਪਰ ਪੁੱਜੇ ਹੋਇਆ ਪਿੱਤਲ ਕਹਿੰਦੇ ਹਿਰਦਾਪੁਰੀਆ ਮੇਰੇ ਵੀਰੋ।
ਬਹੁਤ ਸੋਹਣੀ ਸਪੀਡ ਆ ਟਰੈਕਟਰ ਦੀ।
ਐਨ ਕਹਿੰਦੇ ਆਹ ਸਾਹਮਣੇ ਆਉਂਦਾ,
ਓਏ ਆ ਗਿਆ।
ਆਹ ਕਹਿੰਦੇ ਖਿੱਚੀ ਆਉਂਦਾ ਟਰੈਕਟਰ।
ਇਹ ਚੇਲਾ
ਇਹਦਾ ਟਾਈਮ ਆ ਜੀ 3 ਮਿੰਟ 44 ਸੈਕਿੰਡ 91 ਮਾਈਕਰੋ। 3 ਮਿੰਟ 44 ਸੈਕਿੰਡ 91 ਮਾਈਕਰੋ ਜੀ।
3 ਮਿੰਟ 44 ਸਕਿੰਟ 91 ਮੈਕਰੋ ਟਾਈਮ ਆ ਮਿੱਤਰੋ ਇਹਦਾ ਅਰਜਨ ਦਾ। ਪਹਿਲਾ ਗੇੜਾ ਮਿੱਤਰੋ ਅਰਜਨ ਦਾ। 3 ਮਿੰਟ 3 ਮਿੰਟ 2 ਸਕਿੰਟ ਮਿੱਤਰੋ, ਸਾਰਿਆਂ ਦਾ ਟਾਈਮ ਭੰਨ ਕੇ ਹੁਣ ਇਹ ਪਹਿਲੇ ਨੰਬਰ ਤੇ ਖੜਾ ਵਾ। ਮਿੱਤਰੋ 59 ਗੇੜਾ ਚੱਲਦਾ ਜਾਊਂਗਾ ਮਾਜਰੀ ਵਾਲਿਆਂ ਦਾ, ਪਹਿਲਾ ਚੱਕਰ ਆ ਇਹਦਾ।
ਕੀ ਚੱਕਰ ਪੈ ਗਿਆ ਮਿੱਤਰੋ? ਕਲੱਚ ਨਹੀਂ ਫੜਦਾ ਮਿੱਤਰੋ।
ਬੈਕ ਲਾਤਾ, ਬੈਕ ਲਾਤਾ।
ਕੀ ਚੱਕਰ ਪੈ ਗਿਆ? ਬੈਕ ਗੇਅਰ ਠੋਕਤਾ।
ਬੈਕ ਗੇਅਰ ਲਾਈ ਜਾਂਦਾ।
ਪਹਿਲਾਂ ਉਹਨੇ ਗੇਅਰ ਲਾਇਆ, ਉੱਥੋਂ ਵੱਧ ਲੱਗ ਗਿਆ, ਉੱਥੇ ਦੂਜਾ ਗੇਅਰ ਲੱਗ ਗਿਆ, ਛੋਟਾ ਲੱਗ ਗਿਆ, ਉਹ ਛੋਟਾ ਲੱਗ ਗਿਆ, ਲੱਗ ਗਿਆ।
ਬੈਕ ਮਾਰਿਆ। ਹੁਣ ਵੀ ਪਾਲਾ ਪੱਟਾ।
ਔਰ ਸਾਹਮਣੇ ਕਹਿੰਦੇ ਜਿਹੜਾ ਵਧੀਆ ਜਿਹੜਾ ਉਹ ਕਹਿੰਦੇ ਬਾਦਰੀ ਕਹਿੰਦਾ ਨਾਟ ਵਾਲਾ ਆਉਂਦਾ ਮੇਰੇ ਮਿੱਤਰੋ। ਉਹ ਇਹਦੇ ਚੌਂਕੜਾ ਜਾਂਦਾ ਸੀ, ਉਹ ਇਹਦੇ ਮੂਸੇ ਵਾਲਾ ਬਣ ਜਾਂਦਾ ਸੀ। ਉਹ ਨਾਟ ਵਾਲਾ ਆਉਂਦਾ, ਇਹਦੇ ਮੂਸੇ ਵਾਲਾ ਬਣ ਜਾਂਦਾ ਸੀ। ਔਰ ਸਾਹਮਣੇ ਆਹ ਕੰਮ ਚੱਲਿਆ। ਤੁਹਾਡੇ ਸਾਹਮਣੇ ਭਾਈ ਸਿਆਲਾ ਵੇਖਦਾ ਆਹ ਕੰਮ ਕਰਦਾ।
ਮਿੱਤਰੋ 9 ਦਾ ਟਾਈਮ ਹੈਗਾ 4 ਮਿੰਟ 55 ਸਕਿੰਟ 25 ਮਾਈਕਰੋ। ਉਧਰ ਕਹਿੰਦੇ ਟਰੈਕਟਰਾਂ ਦਾ ਮੇਲਾ ਚੱਲਦਾ, ਇੱਧਰ ਪਬਜੀ ਦਾ ਮੇਲਾ ਚੱਲਦਾ। ਕਿਉਂ ਦੇਖੋ ਪਲੇਅਰ
ਮਨੋਰੰਜਨ ਪੂਰਾ ਚੱਲਦਾ ਬਈ।
ਚੌਥਾ ਪਲੇਅਰ ਕਿੱਧਰ ਗਿਆ?
ਹੈ ਬਾਈ,
ਦੂਜਾ ਹੱਥ ਗਿਆ ਹੋਇਆ ਲੈ।
ਮੈਚ ਪੂਰੇ ਚੱਲਦੇ ਆ, ਵਧੋ ਵਧੀ ਤੇ ਕੰਮ।
ਪੂਰੇ ਪੂਰੇ ਬਈ ਪੂਰੇ।
ਉਧਰ ਵੀ ਫੁੱਲ ਕੰਮ ਕਿਹੜਾ ਹੀ ਹੋਇਆ ਪਿਆ ਹਨਾ। ਮੋਟੇ ਤੂੰ ਨਹੀਂ ਮੈਚ ਖੇਡਦਾ? ਦੂਜਾ ਗੇੜਾ ਮਿੱਤਰੋ ਹਾਲੈਂਡ ਦਾ ਆਉਂਦਾ ਮਿੱਤਰੋ 5500।
ਉਹ ਗੇੜਾ ਪਹਿਲਾਂ ਲਾ ਕੇ ਗਿਆ, ਉਹਨੂੰ ਪਤਾ ਵਾ ਬਈ ਇੱਥੇ ਇੱਥੇ ਦਬਣਾ ਆ।
ਪਹਿਲਾ ਗੇੜਾ ਇਹਦਾ, ਪਹਿਲੇ ਗੇੜੇ ਤੋਰਾ ਦਾ ਚੰਗਾ। ਦੇਖੋ ਮਿੱਤਰੋ ਕੀ ਕਰਦਾ ਇਹ।
ਕੁਇੰਟਲ ਪਤਾ ਨਹੀਂ ਲੱਗਿਆ ਆਇਆ, ਮਰ ਨਹੀਂ ਰਿਹਾ ਟਰੈਕਟਰ ਜਮਾਂ ਹੀ।
ਕਿੰਨੀ ਕੁ ਲੈ ਲਓ
5500 ਆ।
ਭੈਣ ਦੀ ਫੀਰ ਚੱਕਦਾ ਉਹ ਗੇੜਾ ਲਾ ਲਾ ਭੈਣ।
ਉਹ ਮੋੜ ਲੰਘ ਗਿਆ ਵਾ ਪਾਰ ਆ, ਉਹ ਮੋੜ ਤੇ ਬਾਹਲਾ ਕਹਿੰਦੇ ਘੁਮਾਣ ਪੈਂਦਾ, ਲੰਘ ਜੂਗਾ ਯਾਰ।
ਇਹਦਾ ਮੋੜ ਬੜਾ ਕਿਹੜਾ ਉਹ।
ਲੰਘ ਜੂਗਾ, ਲੰਘ ਜੂਗਾ, ਲੰਘ ਗਿਆ। ਉਹ ਕੋਈ ਪਹਿਲਾਂ ਵਾਲਾ ਇਹਦਾ ਛੱਡੀ ਦੀ ਵੀ ਵਧੀਆ ਲੰਘ ਗਿਆ ਸੀ ਮੋੜ। ਇਹਦੇ ਗੇਅਰ ਹੁਣ ਦੋ ਚੱਕਣੇ ਆ ਇਕੱਠੇ। ਮੁੰਡਾ ਵੀ ਨਵੀਂ ਜੀ ਉਮਰ ਦਾ ਹੀ ਆ।
5500।
ਮੁੰਡੇ ਦੀ ਉਮਰ ਵੀ ਬਾਹਲੀ ਨਹੀਂ ਲੱਗਦੀ, 17 18 ਸਾਲ ਦਾ ਮੁੰਡਾ। ਹਰੀਪੁਰ ਵਾਲਾ ਮੇਲਾ ਪਹਿਲਾਂ ਲਾਇਆ ਉਦੋਂ ਉਹ ਫਰਕ ਜਿਹਾ ਕੈਮਰਾ
ਚੱਕ ਭਮੀਰੀ ਟਰਾਲੀ ਦੀ ਹੋਰ
ਚੱਕ ਗਿਆ। ਮੋੜ ਮੋੜ ਕੇ ਚਕਾ ਦੀ ਹੋਰ ਨਹੀਂ ਉਹ ਤਾਂ ਹੁਣ
ਹੋਰ ਲਾਊ ਬੜਾ ਗੇਰ ਇਹ।
ਉੱਥੇ ਆ ਕੇ ਲਾਊ। ਉਹ ਤਾਂ ਹੁਣ ਉਹਦੇ ਫ੍ਰੀ ਹੋਣ ਤੇ ਆ ਵੀ ਕਿੰਨਾ ਕੁ ਫ੍ਰੀ ਹੁੰਦਾ।
ਹਾਂ, ਲੋਡ ਤੇ ਆ, ਜਿੰਨਾ ਫ੍ਰੀ ਹੋਊਗਾ ਫੇਰ
ਨਹੀਂ, ਟਰੈਕਟਰ ਸਹੀ ਆਉਂਦਾ।
ਫਰੀ ਹੋ ਗਿਆ ਉਹ
ਹੀ
ਚੱਕ ਲਾ ਗਿਆ, ਲੱਗ ਗਿਆ, ਚੱਕ ਗਿਆ।
ਚੱਕ ਮਾਰਿਆ ਗੇਰ। ਇਹ ਤੋਰੂ ਟਾਈਮ ਸਾਰਿਆਂ ਦਾ ਮੈਨੂੰ ਲੱਗਦਾ
ਨਹੀਂ, ਟਰੈਕਟਰ ਤਾਂ ਤੇਜ਼ ਆਉਂਦਾ, ਵਧੀਆ ਆਉਂਦਾ।
ਬਹੁਤ ਤੇਜ਼ ਆਉਂਦਾ ਲੱਗੀ ਟਰੈਕਟਰ। ਦੇਖ ਤਾਂ ਲੈ ਟਰੈਕਟਰ ਬਹੁਤ ਤੇਜ਼, ਪਹਿਲਾਂ ਕਿਹੜਾ ਵੀ ਬਹੁਤ ਤੇਜ਼ ਲੱਗਦਾ ਟਰੈਕਟਰ।
ਹਾਂ ਨਹੀਂ
ਚੱਕ ਹੈ ਬਈ, ਚੱਕੂ ਟਾਈਮ ਸਾਰਿਆਂ ਦਾ।
ਹਾਲ ਹੈ
ਬਹੁਤ ਬੜਾ ਰੇ ਦੂਆ ਕੰਮ
ਜਾਨੀ ਵਾਲੀ ਆਏ।
ਵਧੀਆ ਮਾਰ ਗਿਆ, ਵਧੀਆ ਮਾਰ ਗਿਆ, ਮਰ ਕੇ ਉਨਾ ਹੀ ਟਾਈਮ ਟੁੱਟ ਜਾਣਾ। ਨਹੀਂ, ਸਹੀ ਆ, ਸਹੀ ਆ, ਸਹੀ ਆ। ਨਾ ਲੱਗ ਜਾਣਾ ਓਵਰ ਆ ਟਰੈਕਟਰ ਵਧੀਆ। ਗਿਆ ਕਿਆ ਕਹੀ ਜਾਂਦਾ ਯਾਰ, ਤਾਂ ਹਾਲੈਂਡ।
ਇਹ ਤੋੜੂ ਮੈਂ ਨਾ ਨੈਣ ਸਾਹਿਬ ਦਾ ਬਾਈ ਜੀ।
ਇਹਦਾ ਹੁਣ ਉਹਦੇ ਪਤਾ ਲੱਗੂ ਬੋਲੇ ਤੇ।
ਲਾਡੀ ਦੇ ਉਹ ਤਾਂ ਉਹ ਕਿਤੇ ਦਾ
ਕੂਕਾਂ ਦਾ ਪੈਂਦੀਆਂ ਨੇ।
ਦੇਖੋ ਮਿੱਤਰੋ, ਆਉਂਦਾ ਪ੍ਰੀਤ ਫਿਰ 60 49।
ਇਹਨਾਂ ਦੀ ਪੰਪ ਦੀ ਟਰਬੋ ਨਹੀਂ ਕੰਮ ਕਰਦੀ ਹੋਈ ਪਈ ਹੈ ਨਾ।
ਬੱਲੇ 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 ਹੁੰਦੀ ਹੋਈ ਆ ਗਿਆ ਰਾਜੂ ਖੇੜੇ ਵਾਲਿਆ, ਸਾਹਮਣੇ ਪ੍ਰੀਤ ਆ ਗਿਆ, ਪ੍ਰੀਤ ਆ ਗਿਆ। ਇਹ
7500 5500 ਨਹੀਂ ਹੈਗਾ ਅਸਲੇ ਚਲਾ ਕੇ 5500 ਕਹਿ ਕੇ
ਇਹਨਾਂ ਨੇ ਇਹ ਟਰੈਕਟਰ ਦੀ ਗੱਲਬਾਤ ਦੱਸਣਾ।
ਭੈਣ ਦੇ ਸਕੂਟਰੀ ਚੋਂ ਦੇਖ ਲਿਆ।
ਚੌਥੇ ਟਰੈਕਟਰ ਨਵਾਂ ਲਿਆ, ਇਹ ਲਿਆ ਗਿਆ ਟਰੈਕਟਰ ਇਹਨਾਂ ਨੇ ਚੌਥੇ।
ਭੈਣ ਚੋ ਅਸੀਂ ਤਾਂ ਬੈਠੇ ਸਾਈਡ ਤੇ ਆਪ ਕਹੀ ਜਾਈਏ ਵਿਚਾਰੇ।
ਉਹਨਾਂ ਦੇ ਵਿੱਚੋਂ ਪਿਆਰੇ ਨਿਕਲਦੇ ਆਪਾਂ ਕਦੀ ਕਦੀ।
ਇਹ ਆ ਮਿੱਤਰੋ ਗਲੀਨਨ ਵਾਲਾ ਜੌਂਡੀਅਰ।
ਉਹ ਆਹੋ ਦੋਨੇ ਪਾਸੇ ਹੱਥ ਮਾਰਦੇ ਨੇ, ਬੈਕ ਫਸਾ ਲਿਆ ਉੱਥੇ। ਉਹ ਹੈ ਨਾ ਪੈਗ ਲਾ ਲੈ, ਭਲੇਖਾ ਪੈ ਗਿਆ, 52 ਲੱਗ ਗਿਆ ਉਹਨੂੰ। 4 4.5 ਚ
ਇਹਦਾ ਮਿੱਤਰੋ 4 ਮਿੰਟ ਤੋਂ ਉੱਪਰ ਹੀ ਟੱਪਿਆ ਵਾ।
ਆ ਤੂੰ ਦੇਖ ਲੈ ਤੂੰ ਦੇਖਣਾ ਬਾਲਾ ਗੇਰਾਂ ਗੂਰਾਂ ਚ ਪਾਇਆ ਪਿਆ ਖਰਾਬ
ਸੋਨਾਲੀਕਾ ਓਲਡ ਹੈ ਮਿੱਤਰੋ, ਡੀਸੀ।
ਵਾਲਾ।